ਯਾਰ, ਸਿੱਧੀ ਦੇਖ ਲਓ, ਜਲਦੀ ਫੋਟੋ ਕਰਾਓ।
ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਪ੍ਰਧਾਨ ਜਿੰਦਾਬਾਦ! ਸਰਦਾਰ ਪ੍ਰਧਾਨ ਜਿੰਦਾਬਾਦ! ਸਰਦਾਰ ਪ੍ਰਧਾਨ ਜਿੰਦਾਬਾਦ!
ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਜਿੰਦਾਬਾਦ! ਜਿੰਦਾਬਾਦ! ਐਮਐਲਏ ਡਾਕਟਰ ਅਜੇ ਗੁਪਤਾ ਜੀ
ਜਿੰਦਾਬਾਦ!
ਚੁਣਾਵ ਹੋ ਰਹੇ, ਉਹਦੇ ਵਾਸਤੇ ਅਸੀਂ ਤੁਹਾਡੇ ਕੋਲ ਬੈਠੇ ਹਾਂ। ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਕੁਐਸਚਨ ਪੁੱਛਣਾ ਚਾਹੁੰਦਾ ਹਾਂ ਕਿ ਜਦੋਂ 2022 16 ਮਾਰਚ ਨੂੰ ਸਰਕਾਰ ਬਣੀ ਸੀ, ਸਾਡੇ ਬਿਜਲੀ ਦੇ ਬਿੱਲ ਉਸ ਤੋਂ ਬਾਅਦ ਜ਼ੀਰੋ ਆਣੇ ਸ਼ੁਰੂ ਹੋਏ ਕਿ ਉਸ ਤੋਂ ਪਹਿਲੇ ਜ਼ੀਰੋ ਆਣੇ ਸ਼ੁਰੂ ਹੋਏ? ਕਿਹੜੇ ਕਿਹੜੇ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ, ਹੱਥ ਖੜੇ ਕਰਕੇ ਦੱਸੋ ਜੀ ਸਾਰੇ। ਇੱਧਰੋਂ ਵੀ ਦੱਸੋ, ਸਾਡੀ ਭੈਣਾਂ ਬੈਠੀਆਂ ਨੇ। ਤੁਹਾਡੇ ਬਿੱਲ ਬਿਜਲੀ ਦੇ ਜ਼ੀਰੋ ਆਣੇ ਤਦ ਸ਼ੁਰੂ ਹੋਏ ਜਦੋਂ ਤੁਸੀਂ ਮਾਨ ਸਰਕਾਰ ਨੂੰ ਐਮਐਲਏ ਦਿੱਤੇ। ਜੀ ਬੇਨਤੀ ਹੈ, ਜਿਵੇਂ ਦਿੱਲੀ ਦੇ ਵਿੱਚ ਤੁਹਾਨੂੰ ਪਤਾ ਕਿ ਦੇ ਅੰਦਰ ਨੇ, ਅਗਰ ਆਪਾਂ ਲੋਕ ਚਾਹੁੰਦੇ ਹਾਂ ਕਿ ਸਾਨੂੰ ਇਹ ਜਿਹੜੀ ਮੂਲ ਸੁਵਿਧਾਵਾਂ ਮਿਲਦੀਆਂ ਰਹਿਣ, ਤੇ ਸਾਨੂੰ ਕੀ ਕਰਨਾ ਪਏਗਾ? ਸਾਨੂੰ ਸਾਡੀ ਮਾਨ ਸਰਕਾਰ ਨੂੰ ਮਜ਼ਬੂਤ ਕਰਨਾ ਪਏਗਾ, ਕਰਨਾ ਪਏਗਾ ਜੀ। ਤੇ ਉਹ ਮਜ਼ਬੂਤ ਕਿੱਦਾਂ ਹੋਏਗੀ? ਤੁਹਾਨੂੰ ਸਾਰਿਆਂ ਨੂੰ 1 ਜੂਨ ਨੂੰ ਐਤਕੀਂ ਸਾਨੂੰ ਵੋਟਾਂ ਦੁਬਾਰਾ ਪਾਉਣੀ ਪੈਣਗੀਆਂ ਤੇ ਸਾਨੂੰ ਲੋਕ ਸਭਾ ਦੇ ਸਾਡੇ ਉਮੀਦਵਾਰ ਜਿਹੜੇ ਨੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੂੰ, ਅਸੀਂ ਇਹਨਾਂ ਨੂੰ, ਤਾਂ ਕਿ ਸਾਡੇ ਕੋਲ ਸੈਂਟਰ ਜਿਹੜਾ ਹਲਕਾ ਹੈਗਾ, ਨਵਾਂ ਸੀਵਰੇਜ ਸਿਸਟਮ ਲੈ ਕੇ ਆਉਣ, ਸਾਰਾ ਦਾ ਸਾਰਾ ਵਿਦਇਨ ਦਾ ਵਾਲਡ ਸਿਟੀ। ਇਹ ਤਦੀ ਪੋਸੀਬਲ ਹੈ ਜੇ ਤੁਸੀਂ ਉਹਨਾਂ ਨੂੰ ਵੋਟਾਂ ਪਾ ਕੇ ਲੋਕ ਸਭਾ 'ਚ ਪਹੁੰਚਾਓਗੇ। ਉਹਦੇ ਵਾਸਤੇ ਤੁਹਾਡੇ ਸਾਰਿਆਂ ਦੇ ਯੋਗਦਾਨ ਦੀ ਜ਼ਰੂਰਤ ਹੈ ਕਿ ਤੁਸੀਂ ਆਪਣੇ ਰਿਸ਼ਤੇਦਾਰ, ਆਪਣੇ ਫੈਮਿਲੀ, ਆਪਣੇ ਫਰੈਂਡ
ਹੁਣ ਸਾਡੇ ਵਿੱਚ ਸਾਡੇ ਸਤਿਕਾਰਯੋਗ ਹਲਕਾ ਸੈਂਟਰਲ ਦੀ ਸ਼ਾਨ ਕਹੇ ਜਾਣ ਵਾਲੇ ਡਾਕਟਰ ਅਜੇ ਗੁਪਤਾ ਜੀ ਤੁਹਾਨੂੰ ਵਿਚਾਰ ਸਾਂਝੇ ਕਰਨਗੇ ਜੀ। ਧੰਨਵਾਦ।
ਦੀ ਦਵਾਈ ਫ੍ਰੀ ਜਾਂਦੀ ਹੈ। 80 ਤਰ੍ਹਾਂ ਦੇ ਜਿਹੜੇ ਹੈ ਟੈਸਟ, ਉਹ ਬਿਲਕੁਲ ਫ੍ਰੀ ਹੁੰਦੇ ਆ। ਮੈਨੂੰ ਲੱਗ ਰਿਹਾ ਕਿ ਤੁਸੀਂ ਸਵੇਰ ਦੇ ਸੁਣ ਸੁਣ ਕੇ ਅੱਕ ਗਏ, ਪਰ ਥੋੜਾ ਜਿਹਾ ਥੋੜਾ ਚੁੱਪ ਦਾ ਦਾਨ, ਚੁੱਪ ਦਾ ਦਾਨ ਚਾਹੀਦਾ, ਥੋੜਾ ਜਿਹਾ ਚੁੱਪ ਦਾ ਦਾਨ ਬਖਸ਼ ਦਿਓ।
ਤੁਹਾਡੇ ਬਾਰੇ ਕਰ ਰਹੇ ਗੱਲ।
ਮੇਰੇ ਤੋਂ ਬਾਅਦ ਧਾਲੀਵਾਲ ਸਾਹਿਬ ਨੇ ਵੀ ਬੋਲਣਾ। ਬਸ ਅਸੀਂ 5, 7, 10 ਮਿੰਟ ਹੀ ਲੈਣੇ ਆ, ਜ਼ਿਆਦਾ ਬੋਰ ਨਹੀਂ ਕਰਨਾ ਤੁਹਾਨੂੰ। ਇੱਕੋ ਹੀ ਬੇਨਤੀਆਂ ਕਰਨ ਆਏ ਆ ਕਿ ਤੁਸੀਂ ਮੈਨੂੰ ਮੌਕਾ ਦਿੱਤਾ, ਮੈਨੂੰ ਬੜਾ ਪਿਆਰ ਕੀਤਾ ਤੁਸੀਂ। ਭਗਵਾਨ ਰਾਮ ਵੀ ਨੀਚੇ ਆ ਜਾਣਗੇ ਤੇ ਮੈਨੂੰ ਹਰਾ ਨਹੀਂ ਸਕਦੇ। ਇਸ ਤਰ੍ਹਾਂ ਦੇ ਹੰਕਾਰੀ ਲੋਕ ਸੀਗੇ, ਉਹਨਾਂ ਨੂੰ ਤੁਸੀਂ ਤੁਹਾਡੀ ਤਾਕਤ ਦੇ ਨਾਲ, ਤੁਹਾਡੀ ਵੋਟ ਦੀ ਤਾਕਤ ਦੇ ਨਾਲ ਹੀ ਅਗਰ ਅੱਜ ਮੈਂ ਇੱਥੇ ਖੜਾ ਤੇ ਤੁਹਾਡੀ ਵੋਟ। ਅਦਰਵਾਈਜ਼ ਮੈਂ ਕਹਿੰਦੇ ਨਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਮੇਰਾ। ਸੋ ਇਸ ਕਰਕੇ ਅਸੀਂ ਲੋਕ ਐਸੇ ਲੋਕ ਆ, ਆਮ ਘਰਾਂ ਚੋਂ ਉੱਠੇ ਜੀ ਆ, ਆਮ ਘਰਾਂ ਚੋਂ ਉੱਠੇ ਬੱਚੇ ਆ, ਆਮ ਘਰਾਂ ਚੋਂ ਉੱਠੇ ਤੁਹਾਡੇ ਭਰਾ ਵਾਂ। ਅਸੀਂ ਤੁਹਾਡੇ ਵਰਗੇ ਹੀ ਆ, ਅਸੀਂ ਤੁਹਾਡੇ 'ਚ ਹੀ ਰਵਾਂਗੇ। ਧਾਲੀਵਾਲ ਸਾਹਿਬ ਨੂੰ ਤੁਸੀਂ ਜਿਤਾਣਾ, ਚੰਗੇ ਮਾਰਜਨ ਨਾਲ ਜਿਤਾਣਾ ਹੈ। ਧਾਲੀਵਾਲ ਸਾਹਿਬ ਫਿਰ ਤੁਹਾਡੇ ਕੋਲ ਇੱਥੇ ਆਉਣਗੇ, ਤੁਹਾਡੇ ਨਾਲ ਬੈਠ ਕੇ ਚਾਹ ਪੀਣਗੇ, ਰੋਟੀ ਖਾਣਗੇ, ਤੁਹਾਡੀਆਂ ਮੁਸ਼ਕਲਾਂ ਸੁਣਨਗੇ, ਉਹਨਾਂ ਦੇ ਹੱਲ ਕੱਢਣਗੇ। ਧਾਲੀਵਾਲ ਸਾਹਿਬ ਦਾ ਸ਼ੁਰੂ ਤੋਂ ਹੀ ਮੇਰੇ ਨਾਲ ਬੜਾ ਪਿਆਰ ਹੈ, ਪਰ ਦੋ ਚਾਰ ਦਿਨਾਂ 'ਚ ਜ਼ਿਆਦਾ ਹੀ ਪਿਆਰ ਹੋ ਗਿਆ। ਮੈਂ ਇਹਨਾਂ ਦੇ ਨਾਲ ਨਾਲ ਰਹਿ ਰਿਹਾ ਨਾ, ਪਿਆਰ ਵੱਧਦਾ ਜਾ ਰਿਹਾ। ਤੇ ਪਿਆਰ ਇੰਨਾ ਵਧਾਣਾ ਕਿ ਅਸੀਂ ਜਿੰਨੇ ਫੰਡ ਇਹਨਾਂ ਨੂੰ ਆਣੇ ਨਾ ਐਮਪੀ ਲੈਡ 'ਚ ਨਾ, ਹਰ ਸਾਲ ਐਮਪੀ ਫੰਡ ਹੁੰਦਾ ਇੱਕ ਭਾਰਤ ਸਰਕਾਰ ਦਾ, ਹਰ ਐਮਪੀ ਨੂੰ 5 ਕਰੋੜ ਰੁਪਈਆ ਮਿਲਦਾ ਸਾਲ ਦਾ। ਉਹ 5 ਕਰੋੜ ਦਾ 5 ਕਰੋੜ ਹੀ ਅਸੀਂ ਲੈ ਲੈਣਾ ਇਹਨਾਂ ਕੋਲ। ਫਿਰ ਜੇ ਤੁਸੀਂ ਕਹੋਗੇ ਗਲੀਆਂ ਨਾਲੀਆਂ, ਜੋ ਵੀ ਕਹੋਗੇ, ਸੀਵਰੇਜ, ਜੋ ਸਟਰੀਟ ਲਾਈਟ, ਜੋ ਕਹੋਗੇ ਤੁਸੀਂ, ਇਹ ਬੜਾ ਵਧੀਆ ਕੀਤਾ। ਮਾਨ ਤੋਂ ਬਗੈਰ ਹੀ ਸਿਰ ਹਿਲਾਈ ਜਾ ਰਹੇ, ਠੀਕ ਹੈ ਜੀ, ਠੀਕ ਹੈ, 5 ਕਰੋੜ ਤੁਹਾਡਾ ਹੀ, ਤੁਹਾਡਾ ਹੀ, ਤੁਹਾਡਾ ਹੀ, ਤੁਹਾਡਾ ਹੀ, ਚੱਕਦਾ ਕੰਮ ਚੱਕਦਾ ਜੀ। ਤੇ ਮੇਰੇ ਕਹਿਣ ਦਾ ਮਤਲਬ ਕਿ ਬੜੇ ਅੱਛੀ ਟੀਮ ਸਾਡੀ ਹੋਏਗੀ। ਐਮਐਲਏ ਹੁਣ ਮੈਂ ਆਪਣੇ ਮੀਆਂ ਮਿੱਠੂ ਨਹੀਂ ਬਣਨਾ ਮੂੰਹ ਤੋਂ, ਉਹ ਕਹਿੰਦੇ ਨਾ ਆਪਣੇ ਮੂੰਹ ਮੀਆਂ ਮਿੱਠੂ ਨਹੀਂ। ਤੁਹਾਨੂੰ ਐਮਪੀ ਵੀ ਬਹੁਤ ਅੱਛਾ ਮਿਲੇਗਾ। ਮੇਰੇ ਤੋਂ ਕਈ ਹਜ਼ਾਰ ਗੁਣਾ ਜ਼ਿਆਦਾ ਅੱਛੇ ਦਿਲ ਦੇ ਇਨਸਾਨ ਨੇ। ਮੈਂ ਕੋਲ ਹੋ ਕੇ ਇਹਨਾਂ ਦੇ ਦਿਲ ਦੇ ਅੰਦਰ ਝਾਤੀ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਮੈਂ ਦੇਖਿਆ ਕਿ ਬਹੁਤ ਨੇਕ ਇਨਸਾਨ ਨੇ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਨੂੰ ਐਮਪੀ ਬਣਾਏ। ਪ੍ਰਮਾਤਮਾ ਕਰੇ ਕਿ ਇੰਡੀਆ ਗਠਬੰਧਨ ਦੀ ਸਰਕਾਰ ਬਣੇ ਔਰ ਝੰਡੀ ਵਾਲੀ ਜਿਹੜੀ ਗੱਡੀ ਆ ਕੇਂਦਰ ਸਰਕਾਰ ਦੀ, ਉਹ ਆਪਣੇ ਸਾਡੇ ਧਾਲੀਵਾਲ ਸਾਹਿਬ ਨੂੰ ਮਿਲੇ। ਸੋ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਔਰ ਤੁਹਾਡੇ ਲੋਕਾਂ ਤੋਂ ਇੱਕੋ ਹੀ ਉਮੀਦ ਕਰਦਾ ਕਿ ਆਪਣੇ ਵੋਟ ਦੀ ਤਾਕਤ ਨੂੰ ਪਹਿਚਾਨੋ। ਆਪਣਾ ਜਿਹੜਾ ਇੱਕ ਇੱਕ ਦੱਸੋ ਕਦੀ ਆਪਣੇ ਅਗਰ ਨੁਹਾਰ ਬਦਲਣੀ ਹੈ ਤੇ ਉਹਦੇ ਵਿੱਚ ਮੈਂਬਰ ਪਾਰਲੀਮੈਂਟ ਦਾ ਬਹੁਤ ਰੋਲ ਹੁੰਦਾ। ਮੈਨੂੰ ਦੱਸੋ, ਕਿਸੇ ਨੇ ਅੱਜ ਤੱਕ ਇਸ ਗਲੀ ਦੇ ਵਿੱਚ ਐਮਪੀ ਦੇ, ਮੈਂਬਰ ਪਾਰਲੀਮੈਂਟ ਦੇ ਦਰਸ਼ਨ ਕੀਤੇ ਹੈ? ਨਹੀਂ ਕੀਤੇ ਹੋਣੇ। ਮੈਂ ਗਰੰਟੀ ਬੈਠੇ ਨੇ ਜਿਨ੍ਹਾਂ ਦਾ ਨਾਮ ਕੁਲਦੀਪ ਸਿੰਘ ਧਾਲੀਵਾਲ ਹੈ, ਤੇ ਤੁਹਾਡੇ ਕੋਲ ਬਾਰ-ਬਾਰ ਆਉਣਗੇ, ਮੈਂ ਲੈ ਕੇ ਆਵਾਂਗਾ ਇਹਨਾਂ ਨੂੰ ਬਾਰ-ਬਾਰ, ਮੈਂ ਗਰੰਟੀ ਦਿੰਦਾ। ਪਰ ਤੁਹਾਨੂੰ ਮੈਨੂੰ ਗਰੰਟੀ ਪਿਆਰੇ ਹਰਮਨ ਪਿਆਰੇ ਸਭ ਦੇ ਮੇਰੇ ਵੱਡੇ ਵੀਰ ਧਾਲੀਵਾਲ ਸਾਹਿਬ ਨੂੰ ਆਉਣਾ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਸਿਰ ਝੁਕਾ ਕੇ ਤੁਹਾਨੂੰ ਨਮਨ ਕਰਦਾ, ਤੁਹਾਡਾ ਸਵਾਗਤ ਕਰਦਾ, ਦਿਲ ਦੀਆਂ ਗਹਿਰਾਈਆਂ ਤੋਂ thank you ਕਰਦਾ ਤੇ ਇੱਕ ਵਾਰੀ ਤੁਸੀਂ ਮੌਕਾ ਜ਼ਰੂਰ ਦੇਣਾ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਧੰਨਵਾਦ ਕਰਦਾ। ਇਨਕਲਾਬ ਜਿੰਦਾਬਾਦ! ਆਮ ਆਦਮੀ ਪਾਰਟੀ ਅੰਦਰੋਂ ਆਵਾਜ਼ ਫੇਰ ਘਟ ਗਈ ਹੈ।
ਜਿੰਦਾਬਾਦ!
1000 ਰੁਪਇਆ ਪੱਕਾ, ਚਿੰਤਾ ਨਾ ਕਰੋ। ਮਾਨ ਸਾਹਿਬ ਨੇ ਕਹਿਤਾ, ਧਾਲੀਵਾਲ ਸਾਹਿਬ ਕਹਿਣ ਲੱਗੇ ਆ।
ਚੁਣਾਵ ਨਿਸ਼ਾਨ।
ਔਰ ਹੈਲਥ ਵਾਸਤੇ ਅਸੀਂ ਇੱਕ ਵਧੀਆ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਦੇ ਬਰਾਬਰ ਦਾ ਇੱਕ ਸੰਸਥਾ ਜਿਹੜੀ ਚਾਹੁੰਦੇ। ਅਸੀਂ ਇੱਕ ਟੌਪ ਦਾ ਕ੍ਰਿਕਟ ਸਟੇਡੀਅਮ ਜਿਹੜਾ IPL ਦੇ ਲੈਵਲ ਦੇ ਜਿਹੜੇ ਉਹ ਟੂਰਨਾਮੈਂਟ ਹੋ ਸਕਦਾ, ਉਹ ਅਸੀਂ ਲੈ ਕੇ ਆਉਂਗਾ। ਮੈਂ ਤੁਹਾਡੇ ਨਾਲ ਵਾਅਦਾ ਕਰਦਾ ਇਹ ਸਭ ਚੀਜ਼ਾਂ ਤੁਹਾਡੇ ਲਈ ਡਾਕਟਰ ਗੁਪਤਾ ਜੀ ਬਹੁਤ ਜ਼ੋਰਾਂ ਨਾਲ ਲੱਗੇ ਔਰ ਮੈਨੂੰ ਕਹਿੰਦੇ ਆ ਕਿ ਜਿੰਨੀ ਮੈਨੂੰ ਇੱਥੋਂ ਲੀਡ ਮਿਲੀ ਸੀ, ਉਹ ਤੋਂ ਜ਼ਿਆਦਾ ਡਬਲ ਲੀਡ ਜਿਹੜੀ ਹੈ ਤੁਹਾਨੂੰ ਦਵਾਵਾਂਗੇ। ਸੋ ਜਿੰਨੀ ਵੱਧ ਲੀਡ ਦਵਾਓਗੇ, ਓਨੇ ਵੱਡੇ ਚੈੱਕ ਮਿਲਣਗੇ, ਓਨੀਆਂ ਵੱਡੀਆਂ ਸਕੀਮਾਂ ਦੇ ਪੈਸੇ ਮਿਲਣਗੇ। ਸੋ ਤੁਸੀਂ ਸਾਰੇ ਸਾਡੀ ਟੀਮ ਇੱਥੇ ਬਹੁਤ ਵਧੀਆ।
ਆਮ ਆਦਮੀ ਪਾਰਟੀ ਪੰਜਾਬ ਦੀ ਆਨ ਔਰ ਸ਼ਾਨ ਡਾਕਟਰ ਅਜੇ ਗੁਪਤਾ ਜੀ ਜਿੰਦਾਬਾਦ।
ਪੰਜਾਬ ਦੀ ਆਨ ਤੇ ਸ਼ਾਨ, ਉਹ ਸੈਂਟਰ ਦੀ ਆਨ ਤੇ ਸ਼ਾਨ ਕਿਹਾ ਪਾਪਾ, ਪੰਜਾਬ ਦੀ ਬਣਾਈ ਜਾਂਦਾ। ਅਸੀਂ ਬਾਈ ਫਿਲਮੀ ਐਕਟਰ ਹੋ ਗਿਆ ਮੁੰਡਾ ਜਿਹੜਾ ਉਹ ਇੱਥੇ ਐਮਐਲਏ ਬਣਾਇਆ, ਕੋਈ ਹੋਰ ਪੰਜਾਬ ਨੂੰ ਤੋੜ ਦੇ। ਇਹਨੂੰ ਕਹਿਣਾ ਕੇਂਦਰੀ ਹਲਕੇ ਦੀ ਆਨ ਤੇ ਸ਼ਾਨ ਸਾਡਾ ਡਾਕਟਰ ਗੁਪਤਾ। ਸਮਝਦੇ ਕਿ ਨਹੀਂ ਗੱਲ? ਇਹ ਕਹਿਣਾ ਇਹ ਤੁਹਾਡੇ ਹਲਕੇ ਦੇ ਆਨ ਤੇ ਸ਼ਾਨ ਹੈ। ਇਹ ਤੁਸਾਂ ਬਣਾਇਆ, ਤੁਸਾਂ ਇਹਨਾਂ ਨੂੰ ਚੁਣਿਆ, ਤੁਸੀਂ ਹੁਣ ਮੈਨੂੰ ਚੁਣਨਾ। ਜਿੱਦਾਂ ਇਹਨਾਂ ਨੂੰ ਵੋਟਾਂ ਪਾਈਆਂ ਸੀ, ਉੱਦਾਂ ਹੀ ਮੈਨੂੰ 1 ਤਰੀਕ ਨੂੰ ਵੋਟਾਂ ਪਾਉਣੀਆਂ। ਮੇਰੇ ਤੋਂ ਜੋ ਤੁਸੀਂ ਆਸਾਂ ਕਰਦੇ ਹੋ, ਮੈਂ ਉਹ ਤੋਂ ਡਬਲ ਕੰਮ ਜਿਹੜਾ ਉਹ ਤੁਹਾਨੂੰ ਕਰਕੇ ਦਊਂਗਾ। ਵਾਰਡ ਨੰਬਰ 55 ਦੇ ਵਿੱਚ ਆਪਾਂ ਬੈਠੇ ਆਮ ਆਦਮੀ ਪਾਰਟੀ ਦੀ ਚੋਣ ਪ੍ਰਚਾਰ ਤਹਿਤ ਨੁੱਕੜ ਮੀਟਿੰਗ ਕਰ ਰਹੇ।
ਇਹ ਕੰਪਲੀਟ ਹੁੰਦੇ ਹੀ।
ਫੁੱਲ।
ਅਸੀਂ ਅੱਜ ਸਵੇਰ ਦੇ ਹੀ 7 ਵਜੇ ਲੱਗੇ ਸੀਗੇ, ਅਜੇ ਰਾਤ ਦੇ 10 ਵੱਜਣਗੇ, ਬੜੀਆਂ ਮੀਟਿੰਗਾਂ ਬਾਕੀ ਨੇ। ਸਵੇਰ ਦੇ ਇਹ ਮੀਟਿੰਗਾਂ ਦਾ ਦੌਰ ਕਰ ਰਹੇ। ਤੁਹਾਨੂੰ ਸਭ ਨੂੰ ਪਤਾ ਹੈ, ਤੁਸੀਂ ਬੜੇ ਸਿਆਣੇ ਲੋਕ ਹੋ। ਲੋਕ ਸਭਾ ਦੀਆਂ ਵੋਟਾਂ ਪੈ ਗਈਆਂ ਦੇਸ਼ ਦੇ ਵਿੱਚ। ਆਪਣੀ ਵਾਰੀ, ਪੰਜਾਬ ਦੀ ਵਾਰੀ 1 ਜੂਨ ਨੂੰ ਹੈ। 1 ਜੂਨ ਨੂੰ ਪੰਜਾਬ ਦੇ ਲੋਕਾਂ ਦੇ 13 ਲੋਕ ਸਭਾ ਦੇ ਉਮੀਦਵਾਰ ਜਿਹੜੇ ਆ, ਉਹ ਜਿਤਾ ਕੇ ਉਹਨਾਂ ਨੂੰ ਦਿੱਲੀ ਲੋਕ ਸਭਾ ਵਿੱਚ ਭੇਜਣਾ। ਮੇਰੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਅਤੇ ਮੇਰੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਨੇ ਮੈਨੂੰ ਤੁਹਾਡੀ ਸੇਵਾ ਵਾਸਤੇ, ਅੰਮ੍ਰਿਤਸਰ ਦੀ ਸੇਵਾ ਵਾਸਤੇ ਟਿਕਟ ਦੇ ਕੇ ਲੋਕ ਸਭਾ ਦਾ ਉਮੀਦਵਾਰ ਬਣਾਇਆ। ਔਰ ਮੈਨੂੰ ਉਮੀਦ ਹੈ ਕਿ ਸਾਡੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਐਮਐਲਏ ਸਾਹਿਬਾਨਾਂ ਦੀ ਟੀਮ, ਸਾਡੇ ਵਲੰਟੀਅਰ ਦੀ ਟੀਮ ਜਿਹੜੀ ਹੈ, ਇਹਨਾਂ ਦੀ ਮਿਹਨਤ ਸਦਕਾ ਬਹੁਤ ਵੱਡੀ ਲੀਡ ਆਪਾਂ ਨੂੰ ਮਿਲਣ ਜਾ ਰਹੀ ਹੈ। ਮੇਰੇ ਨਾਲ ਅੱਜ ਡਾਕਟਰ ਗੁਪਤਾ ਜੀ, ਅਜੇ ਗੁਪਤਾ ਜੀ ਜਿਹੜੇ ਐਮਐਲਏ ਸਾਹਿਬ ਨੇ, ਸਾਡੇ ਸ਼ਹਿਰੀ ਪ੍ਰਧਾਨ ਮਨੀਸ਼ ਅਗਰਵਾਲ ਜੀ, ਆਹਲੂਵਾਲੀਆ ਸਾਹਿਬ ਔਰ ਅੱਜ ਦੀ ਮੀਟਿੰਗ ਨੂੰ, ਇਸ ਮੀਟਿੰਗ ਦਾ ਪ੍ਰਬੰਧ ਕਰਨ ਵਾਲੇ ਸਾਡੀ ਪਾਰਟੀ ਦੇ ਬਹੁਤ ਪੁਰਾਣੇ ਵਲੰਟੀਅਰ ਰਿਸ਼ੀ ਕਪੂਰ ਜੀ। ਔਰ ਜਦੋਂ ਪਾਰਟੀ ਸੰਕਟ ਦੇ ਵਿੱਚ ਸੀ, ਇੱਕ ਵਾਰ 17 ਦੀ ਇਲੈਕਸ਼ਨ ਤੋਂ ਬਾਅਦ ਪਾਰਟੀ ਦਾ ਬੜਾ ਗਹਿਰਾ ਸੰਕਟ ਆਇਆ। ਕੁਝ ਲੋਕ ਉਦੋਂ ਪਾਰਟੀ ਛੱਡ ਗਏ, ਪਰ ਰਿਸ਼ੀ ਕਪੂਰ ਸਾਡੇ ਨਾਲ ਡਟਿਆ ਰਿਹਾ। ਇਹਨੇ ਬਹੁਤ ਕੰਮ ਕੀਤਾ। ਮੈਂ ਤਾਂ ਨਵਾਂ ਨਵਾਂ ਜਦੋਂ ਪਾਰਟੀ 'ਚ ਆਇਆ ਸੀ ਤੇ ਜਦੋਂ ਪਹਿਲੀ ਵਾਰ ਇਹਨੇ ਮੀਟਿੰਗ ਕੀਤੀ ਉੱਥੇ ਆਪਣੇ ਘਰ ਦੇ ਨਾਲ, ਤੇ ਮੈਂ ਆਇਆ ਸੀਗਾ ਤੇ ਮੈਨੂੰ ਸਾਡੇ ਬੰਦੇ ਕਹਿੰਦੇ ਜੀ ਰਿਸ਼ੀ ਕਪੂਰ ਦੀ ਮੀਟਿੰਗ ਹੈ। ਤੇ ਮੈਂ ਤਾਂ ਸੋਚਿਆ ਕਿ ਰਿਸ਼ੀ ਕਪੂਰ ਉਹੀ ਹੈ ਜਿਹੜਾ ਬੰਬੇ ਵਾਲਾ। ਜਦੋਂ ਇਹਨਾਂ ਦਾ ਵਾਹ ਪਿਆ ਉਸਤਾਦ ਨਾਲ, ਮਹਾਰਾਜ ਇਹ ਬੜਾ ਉਸਤਾਦ ਬੰਦਾ ਜੇ, ਪਤਾ ਹੈਗਾ ਨਾ? ਹਾਂ? ਗੰਜੇ ਨੂੰ ਕੰਘੀ। ਜਦੋਂ ਮੀਟਿੰਗ ਕੀਤੀ ਤਾਂ ਮੈਂ ਬਾਅਦ 'ਚ ਬੰਦਿਆਂ ਨੂੰ ਕਿਹਾ, ਓਏ ਐਦਾਂ ਦੇ ਉਸਤਾਦ ਕਿੱਥੋਂ ਲੱਭ ਕੇ ਰੱਖੇ ਤੂੰ ਸ਼ਹਿਰ 'ਚ? ਪਰ ਇਹਦੀ ਕਮਿਟਮੈਂਟ ਬਹੁਤ ਹੈ ਪਾਰਟੀ, ਇਹ ਪਾਰਟੀ ਦੇ ਨਾਲ ਰਹਿੰਦਾ, ਇਹ ਲੜ ਪੈਂਦਾ, ਜਜ਼ਬਾਤੀ ਹੈ ਥੋੜਾ ਜਿਹਾ ਮੇਰੇ ਵਾਂਗੂ, ਪਰ ਫਿਰ ਵੀ ਲੜ ਲੁੜ ਕੇ ਵਿਸ ਘੋਲ ਘਾਲ ਕੇ ਫਿਰ ਪਾਰਟੀ ਦੇ ਨਾਲ ਰਹਿੰਦਾ। ਜਿਸ ਬੰਦੇ 'ਚ ਇਹ ਗੁਣ ਹੈ, ਉਹ ਬੰਦਾ ਬਹੁਤ ਵਧੀਆ ਹੁੰਦਾ। ਸੋ ਅੱਜ ਇਹਨੇ ਮੀਟਿੰਗ ਕੀਤੀ ਹੈ। ਆਪਾਂ 1 ਜੂਨ ਨੂੰ ਆਪਣੀ ਵੋਟ ਪਾ ਕੇ ਲੋਕ ਸਭਾ ਦੇ ਵਿੱਚ ਆਪਣਾ ਉਮੀਦਵਾਰ ਭੇਜਣਾ ਹੈ। ਔਰ ਜਦੋਂ ਤੁਸੀਂ ਮੈਨੂੰ ਭੇਜੋਗੇ, ਜਿੱਦਾਂ ਅਸੀਂ 22 ਦੀ ਇਲੈਕਸ਼ਨ ਤੋਂ ਪਹਿਲਾਂ ਕਹਿੰਦੇ ਸੀਗੇ, ਪ੍ਰਚਾਰ ਕਰਦੇ ਸੀ, ਪੋਸਟਰ ਲਾਉਂਦੇ ਸੀ, ਬੈਨਰ ਲਾਉਂਦੇ ਸੀ ਕਿ ਸਾਨੂੰ ਇੱਕ ਮੌਕਾ ਦਿਓ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਜੀ ਨੂੰ। ਪੰਜਾਬ ਦੇ ਲੋਕਾਂ ਨੇ ਦਿੱਤਾ। 92 ਐਮਐਲਏ ਬਣੇ, ਤੁਹਾਡੇ ਐਮਐਲਏ ਬਣੇ ਗੁਪਤਾ ਸਾਹਿਬ, ਮੈਂ ਅਜਨਾਲੇ ਤੋਂ ਬਣਿਆ। ਅਸੀਂ ਉਸ ਸਮੇਂ ਇਹ ਵਾਅਦਾ ਕਰਕੇ ਗਏ ਸੀ, ਗਰੰਟੀ ਦੇ ਕੇ ਗਏ ਸੀ ਕਿ ਜਦੋਂ ਅਸੀਂ ਸਰਕਾਰ 100 ਯੂਨਿਟ ਬਿਜਲੀ ਦਾ ਬਿੱਲ ਮਾਫ ਕਰਾਂਗੇ। ਅੱਜ 95% ਲੋਕਾਂ ਦੇ ਬਿੱਲ ਜਿਹੜੇ ਆ, ਉਹ ਮਾਫ ਨੇ, ਜ਼ੀਰੋ ਬਿੱਲ ਆਉਂਦਾ।
ਅਸੀਂ ਦੂਜੀ ਗਰੰਟੀ ਦਿੱਤੀ ਸੀਗੀ ਕਿ ਦਿੱਲੀ ਦੀ ਤਰਜ਼ ਦੇ ਉੱਤੇ ਗਰੀਬ ਲੋਕਾਂ ਲਈ ਛੋਟੇ ਹਸਪਤਾਲ, ਜਿਨ੍ਹਾਂ ਨੂੰ ਪੰਜਾਬੀ ਵਿੱਚ ਮੁਹੱਲਾ ਕਲੀਨਿਕ ਕਹਿੰਦੇ ਆ, ਉਹ ਬਣਾਵਾਂਗੇ। ਮਾਨ ਸਾਹਿਬ ਨੇ ਹੋਰ।